ਆਹ ਆਇਆ ਓਏ ਓਏ ਡੇਕ ਦਾ ਕੋਲ ਨਾ ਨਹੀਂ ਜਾਣੇ ਜੋ ਚੱਕਦੇ ਸੁਣਾ ਮੇਰਾ ਬੱਚਾ ਮੋੜ ਗਿਆ ਚੁੱਕਰ ਵੀ ਕਰਦੇ ਨਹੀਂ ਮੇਰਾ ਵੇਖੀ ਨਹੀਂ ਲਾਉਂਦੀ ਕਿ ਮੈਂ ਕਿਹਾ ਸੁੱਤੇ ਆ ਮੇਰਾ ਬੱਚਾ ਨਾ ਜਿਨਾ ਕੰਮੇ ਲੜਿਆ ਉਹਦੇ ਕਿਵਣੀ ਇਕ ਮੇਰੇ ਆਉਣੀ ਓਏ ਸਭ ਮੇਰੀ ਬੱਚਾ ਕੁਝ ਨਹੀਂ ਕਰਦਾ ਮੇਰਾ ਬੱਚਾ ਮਾਰੀ ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਇੱਕ ਨੌਜਵਾਨ ਦਾ ਦੋਸਤਾਂ ਦੇ ਵੱਲੋਂ ਹੀ ਬਹਿਰੈਮੀ ਦੇ ਨਾਲ ਕਤਲ ਕੀਤਾ ਗਿਆ ਪਹਿਲਾਂ ਤਾਂ ਪਹਿਲਾਂ ਤਾਂ ਸਾਰਿਆਂ ਨੇ ਰਲ ਕੇ ਸ਼ਰਾਬ ਪੀਤੀ ਸ਼ਰਾਬ ਪੀਣ ਤੋਂ ਬਾਅਦ ਝਗੜਾ ਹੋਇਆ ਉਸ ਤੋਂ ਬਾਅਦ ਹੀ ਦੋਸਤਾਂ ਦੇ ਵੱਲੋਂ ਆਪਣੇ ਹੀ ਦੋਸਤ ਦਾ ਬਹਿਰੈਮੀ ਦੇ ਨਾਲ ਕਤਲ ਕੀਤਾ ਗਿਆ ਕਤਲ ਨਹੀਂ ਬਹਿਰੈਮੀ ਦੇ ਨਾਲ ਕੀਤਾ ਗਿਆ ਕਿ ਜਿਵੇਂ ਕੋਈ ਦੁਸ਼ਮਣੀ ਕੱਢੀ ਹੋਵੇ ਤਾਂ ਇਹ ਪੂਰਾ ਮਾਮਲਾ ਜੋ ਪਠਾਨਕੋਟ ਤੋਂ ਸਾਹਮਣੇ ਆ ਦਰਅਸਲ 4 ਤਰੀਕ ਤੋਂ ਹੀ ਇਹ ਮੁੰਡਾ ਜਿਹੜਾਗਾ ਉਹ ਲਾਪਤਾ ਚੱਲ ਰਿਹਾ ਸੀਗਾ ਹਾਲਾਂਕਿ ਪਰਿਵਾਰ ਦੇ ਵੱਲੋਂ ਇਲਜ਼ਾਮ ਵੀ ਪੁਲਿਸ ਤੇ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਪਰ ਹੁਣ ਕਈ ਦਿਨਾਂ ਬਾਅਦ 6 ਦਿਨਾਂ ਬਾਅਦ ਉਹ ਨੌਜਵਾਨ ਮ੍ਰਿਤਕ ਹਾਲਤ ਦੇ ਵਿੱਚ ਮਿਲਿਆ ਅਤੇ ਉਸ ਤੋਂ ਬਾਅਦ ਸਨਸਨੀ ਪੂਰੇ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ ਤੇ ਪਠਾਨਕੋਟ ਦੀ ਖਬਰ ਦੱਸੀ ਜਾ ਰਹੀ ਹੈ ਪਠਾਨਕੋਟ ਦੇ ਵਿੱਚ ਹਾਦਸਾ ਹੋਇਆ ਇੱਕ ਨੌਜਵਾਨ ਜਿਹੜਾ ਕਿ ਨਗਰ ਕੀਰਤਨ ਤੇ ਪਹਿਲਾਂ ਜਾਂਦਾ ਉਸ ਤੋਂ ਬਾਅਦ ਘਰ ਜਾਂਦਾ ਉਸ ਤੋਂ ਬਾਅਦ ਕੁਝ ਦੋਸਤ ਉਹਨੂੰ ਨਾਲ ਲੈ ਜਾਂਦੇ ਨੇ ਉਸ ਤੋਂ ਬਾਅਦ ਕਿੱਥੇ ਚਲੇ ਜਾਂਦੇ ਨੇ ਹਾਲਾਂਕਿ ਬਾਰ ਬਾਰ ਪਰਿਵਾਰ ਦੇ ਬਰ ਫੋਨ ਕੀਤਾ ਜਾ ਰਿਹਾ ਸੀ ਪਰ ਫੋਨ ਉਸ ਨੌਜਵਾਨ ਦਾ ਉਹਨਾਂ ਦੇ ਪੁੱਤ ਦਾ ਨਹੀਂ ਸੀ ਲੱਗ ਰਿਹਾ ਉਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹਾਲਾਂਕਿ ਪੁਲਿਸ ਦਾ ਕਹਿਣਾ ਕੋਰੋ ਦੇ ਵੱਲੋਂ ਜਾਂਚ ਲਗਾਤਾਰ ਕੀਤੀ ਜਾ ਰਹੀ ਸੀ ਤਾਂ 6 ਦਿਨਾਂ ਬਾਅਦ ਉਹ ਮੁੰਡਾ ਜੋ ਹੈ ਉਹ ਝਾੜੀਆਂ ਦੇ ਵਿੱਚੋਂ ਉਸ ਦੀ ਲਾਸ਼ ਮਿਲਦੇ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਤਾਂ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਮ੍ਰਿਤਿਕ ਦਾ ਜੋ ਪਿਤਾ ਉਹ ਰੋਂਦਾ ਨਹੀਂ ਵੇਖਿਆ ਜਾ ਸਕਦਾ ਕਿਸ ਤਰ੍ਹਾਂ ਆਪਣੇ ਪੁੱਤ ਦੇ ਲਈ ਪੁੱਬਾ ਮਾਰ ਮਾਰ ਉਹ ਗਰੀਬ ਜਿਹੜਾਗਾ ਹਰੇ ਹੈ ਤਸਵੀਰਾਂ ਤੁਨਾ ਸਾਂਝਿਆ ਕਰ ਰਹੀਆਂ ਸੀ ਕਿ ਕਿਸ ਤਰ੍ਹਾਂ ਇੱਕ ਵਿਚਾਰਾ ਲਾਚਾਰ ਬਾਪ ਆਪਣੇ ਪੁੱਤ ਦੇ ਲਈ ਵਿਲਕ ਰਿਹਾ ਹੈ ਤਾਂ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈ ਨੇ ਦੂਜਾ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਕਿਸ ਤਰ੍ਹਾਂ ਜੋ ਉਸ ਤੋਂ ਬਾਅਦ ਫਿਰ ਤਿੰਨ ਜਣੇ ਜਿਹੜੇ ਨੇ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੀ ਕਹਿਣਾ ਪੁਲਿਸ ਦਾ ਕੀ ਕਹਿਣਾ ਪਰਿਵਾਰਕ ਮੈਂਬਰਾਂ ਤੁਹਾਨੂੰ ਸੁਣਾ ਦਿੰਦੇ ਆ ਸਰ ਕੀ ਨਾਜੀ ਤੁਹਾਡਾ ਰਵਿੰਦਰ ਸਿੰਘ ਆ ਤੁਸੀਂ ਕਿਹਾ ਸੀ ਡੈਡ ਬੋਡੀ ਲੈਣ ਵਾਸਤੇ ਕੀ ਕਹਿਣਾ ਹੈ ਸਰ ਗਿਆਨਾਂ ਨੇ ਮਾਰਿਆ ਬੁੱਧ ਪੂਰੀ ਚੰਗਾ ਮਾਰਦਾ ਨੇ ਇਹਨਾਂ ਦਾ ਤਾਂ ਵੀ ਬੰਨੇ ਦੀਆਂ ਨੇ ਪਿੱਛੇ ਬਹਾਵਾਂ ਵੀ ਬੰਨੇ ਦੀਆਂ ਹੁੰਦੀਆਂ ਇਹ ਗੱਲ ਵੀ ਘੋਟੇ ਦਾ ਨਾ ਨੇ ਉਹਨਾਂ ਨੇ ਇਹ ਚੀਜ਼ਾਂ ਦੀ ਤੋੜ ਤੇਰੀ ਮਾਰ ਮਾਰ ਕੇ ਪਿੱਛੋਂ ਮਾਰਦਾ ਪੂਰੀ ਹਾਲ ਕਿਤੇ ਪੂਰੀ ਚਲਾ ਮਾਰਦਾ ਜੈ ਇਸੇ ਇੱਥੋਂ ਟੋਏ ਪਾ ਤੇ ਮਾਰ ਮਾਰ ਕੇ ਨਾ ਪੂਰੀ ਚਲਾ ਮਾਰਦਾ ਨਾ ਬੇਤਰਸੀ ਨਾਲ ਮਾਰਦਾ ਨਾ ਇਹਨਾਂ ਬਹੁਤ ਬੇਰਮੀ ਨਾਲ ਮਾਰਿਆ ਨਾ ਕੱਖ ਨਹੀਂ ਛੱਡਦਾ ਉਹਨਾਂ ਦਾ ਜਾ ਐਸੀ ਜੇ ਨੱਕ ਭੰਤ ਦੇ ਨੇ ਦੇ ਮੂੰਹੇ ਇੱਧਰੋਂ ਇੱਧਰ ਦੇ ਟੋਏ ਪਾ ਤੇ ਇੱਧਰ ਲੰਗਾਲਾਏ ਪੂਰਾ ਘੋਟ ਕੇ ਮਾਰਦਾ ਨਾ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ ਇਹ ਲੱਗਦਾ ਫੇਲਾ ਤਿੰਨ ਬੰਦੇ ਆਏ ਨੇ ਅੱਗੇ ਹੁਣ ਦੱਸਣਗੇ ਪੁਲਿਸ ਦੱਸਣਗੀ ਵਕੀਰ ਕਿੰਨੇ ਬੰਦੇ ਆ ਕੀ ਹਸਤਾਵੇਂ ਕਿੰਨਾ ਮਾਰਿਆ ਨਾ ਕੀ ਕੀਤਾ ਕਦੋਂ ਕਰੋ ਘਰੋਂ ਕਦੋਂ ਦਾ ਗਏ ਕਰੋ ਇਹ 4 ਤਰੀਕ ਦਾ ਆ ਗਿਆ ਜੀ ਨਗਰ ਕੀਰਤ ਨਹੀਂ ਨਗਰ ਕੀਰਤ ਦੇ ਬਾਅਦ ਸ਼ਾਮ ਨੂੰ ਆ ਗਿਆ ਪਿੰਡੇ ਪਿੰਡੋ ਇਹ ਨਿਕਲੇ ਨਾ ਕੋਈ ਮੁੜੇ ਨਾ ਬੇੜਬੁੜ ਕੀਤਾ ਇਹਦਾ ਫੋਨ ਗਾਂ ਚੁੱਕ ਕੇ ਲੈ ਕੇ ਗਏ ਨੇ ਨੂੰ ਇਹਨਾਂ ਨੇ ਲੀਤਾ ਕੋਈ 6:30 ਵਜੇ ਨਾਲ ਇੱਥੋਂ ਲੈ ਗਏ ਨੇ 8:30 ਵਜੇ ਤੱਕ ਇਹਨਾਂ ਨਾਲ ਗੱਲ ਹੋਈ ਆ ਉਹਦੇ ਬਾਅਦ ਜੀ ਦਾ ਫੋਨ ਵੀ ਲੱਪਿਆ ਇਹਨਾਂ ਚੁੱਕਣ ਨਹੀਂ ਦੇਣਾ ਫਿਰ ਇਹਦਾ 9:30 ਵੇ ਬਿਲਕੁਲ ਸੋਚੋ ਹੋ ਗਿਆ ਉਹਦੇ ਬਾਅਦ ਸਾਡੀ ਕੋਈ ਗੱਲ ਹੀ ਨਹੀਂ ਹੋਈ ਇਹਨਾਂ ਨਾਲ ਇਹ ਬਥੇਰੀ ਤੋ ਹਾਂ ਜੀ ਰਜੀਦ ਸਾਬ ਜੀ ਥਾਣੇ ਵੀ ਗਏ ਸਭ ਕੁਝ ਕੀਤਾ ਉੱਥੇ ਵੀ ਕਹਿੰਦੇ ਆ ਅਫੀਰ ਦਰਜ ਹੋਦੀ ਐ ਸਭ ਕੁਝ ਹੋਦਾ ਕੱਖ ਨੇ ਆ ਇਹਨਾਂ ਨੇ ਪੰਜ ਚਾਰ ਦਿਨ ਕੱਖ ਨਹੀਂ ਕੀਤਾ ਥਾਣੇ ਨਾਲ ਨੇ ਬਾਜੀ ਜਾ ਕੇ ਇਹਨਾਂ ਨੇ ਸਿਰਫ ਰਾਤੀ ਕੀਤੀ ਇਹਨਾਂ ਨੇ ਕਾਰਵਾਈ ਵੀ ਸਾਡੇ ਕੋਲ ਪਰਚਾ ਦਰਜ ਕਰਨਾ ਆ ਤੁਹਾਡੀ ਅੱਗੇ ਕਾਰਵਾਈ ਕਰਨੀ ਆ ਜੀ ਸਿਰਫ ਰਾਤ ਦੀ ਕੀਤੀ ਆ ਉਹ ਵੀ ਨਾ ਆਪ ਇਹਨਾਂ ਕਰੇ ਕੋਈ ਸਾਡੀ ਨਾ ਕੀਤੀ ਆ ਕੋਈ ਹੱਡੀ ਸੁਣਾਈ ਨਹੀਂ ਕੀਤੀ ਕੋਈ ਕੁਝ ਨਹੀਂ ਕੀਤਾ ਇਹਨਾਂ ਨੇ ਕੁਝ ਨਹੀਂ ਇਹਨਾਂ ਨੇ ਤੋਪਿਆ ਨਾ ਵੀ ਕੋਈ ਸੀਰੀਅਸ ਪੁਲਿਸ ਕੁਝ ਨਹੀਂ ਕਰਤੀ ਕੀਤੀ ਇਹਨਾਂ ਨੇ ਸਾਡੇ ਤੇ ਜਿਹੜੇ ਬੰਦੇ ਰਸ਼ ਕਿਤੇ ਕਿਸ ਨਾ ਹੋਏ ਇਹ ਪਤਾ ਨਹੀਂ ਕਿ ਕੀ ਕੀਤਾ ਕੀ ਨਹੀਂ ਕਿਹੜੇ ਹਿਸਾਬ ਨਾਲ ਬੰਦੇ ਰਸ ਕੀਤੇ ਇਹਨਾਂ ਨੇ ਆਈ ਇਹਨਾਂ ਨੂੰ 4 3 5 3 3 ਦੇ ਕੋਲ ਗਿਆ ਇਹਨਾਂ ਨੂੰ ਕਿਹਾ ਵੀ ਇਹ ਮੋਟਰਸਾਈਕਲ ਦਾ ਨੰਬਰ ਹੈਗਾ ਆ ਇਹ ਸ਼ਹਿਰ ਚੰਨੀ ਦੇ ਬੰਦੇ ਨੇ ਤੁਸੀਂ ਇਹਨਾਂ ਨੂੰ ਚੁੱਕੋ ਅੰਨੇ ਜੀ ਸਾਡੇ ਹੱਥ ਵੱਜੇ ਨਹੀਂ ਕੁਝ ਕਰ ਨਹੀਂ ਸਕਦੇ ਆਈ ਕੁਝ ਕਰ ਨਹੀਂ ਸਕਦੇ ਜੇ ਤੁਸੀਂ ਕੁਝ ਕਰ ਨਹੀਂ ਸਕਦੇ ਤਾਂ ਫਿਰ ਲੋਕਾਂ ਨੇ ਐਦਾ ਹੀ ਮਾਰ ਦੋਗੇ ਆਪੀਲ ਕੀ ਕਰੀ ਆਪੀਲ ਚਾਹੁੰਦੇ ਹਾਂ ਵੀ ਸਾਨੂੰ ਜਿਹੜਾ ਸਾਡਾ ਬੱਚਾ ਮਰਿਆ ਐਦਾ ਇਹਨਾਂ ਨੂੰ ਮਾਰੋ ਇਹਨਾਂ ਨੂੰ ਕੋਈ ਫਾਂਸੀ ਪਹੁੰਚੀ ਦਿਓ ਇਹਨਾਂ ਨੂੰ ਪਤਾ ਲੱਗਿਆ ਵੀ ਕਿਹਦਾ ਬੱਚਾ ਕਿਦਾਂ ਮਾਰਦੇ ਨੇ ਕਿਦਾਂ ਕਿਸਦਾ ਅਗੁੱਬ ਚੱਲ ਗਿਆ ਸਾਡਾ ਬੱਚਾ ਚੱਲ ਗਿਆ ਸਾਡਾ ਇਹਨਾਂ ਬਹੁਤ ਗਲਾ ਘੋਟ ਕੇ ਤਰਸੀ ਨਾਲ ਮਾਰਿਆ ਨਾ ਇਹਦੀ ਪਤਾ ਨਹੀਂ ਕੀ ਹੁੰਦਾ ਸੀ ਬਾਜੀ ਕੀ ਕਿਉਂ ਮਾਰਿਆ ਕੀ ਇਹਨਾਂ ਨੇ ਇਹ ਪੁਲਿਸ ਦੱਸੇਗੀ ਕਿਉਂ ਮਾਰਿਆ ਨਾ ਵੀ ਹਥਿਆਰ ਉਹਨਾਂ ਦੇ ਕੋਲ ਪਤਾ ਨਹੀਂ ਇਹਨਾਂ ਕੀ ਕੀ ਕੀਤਾਦਾ ਕਹਦੇ ਨਾਲ ਮਾਰਦਾ ਪਰ ਬਾਰਾ ਦਾ ਬਹੁਤ ਪੂਰ ਚਲਾ ਲੈਣਾ ਇਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਡ੍ਰਿਫ ਨਹੀਂ ਮਾਰੇਦਾ ਇਹ ਚੀਜ਼ਾਂ ਤੋੜ ਤੇ ਟੋਏ ਪਾ ਤੈ ਇਹਨਾਂ ਦੇ ਸਾਰੇ ਇੱਧਰ ਇੱਧਰ ਇਹ ਸਾਰੇ ਥੱਲੇ ਬਹੁਤ ਰਹਿਮੀ ਨਾਲ ਮਾਰੇਦਾਂ ਨੂੰ ਕਿੱਦਾਂ ਲੱਗਦਾ ਕਿੰਨੇ ਕ ਬੰਦੇ ਹੋ ਸਕਦੇ ਆ ਇਹਨਾਂ ਮਾਰੇ ਇਸ ਘੜ ਤੋਂ ਘੜ ਪੰਜ 6 ਬੰਦੇ ਦੀ ਗੇਮ ਸਰ ਕੀ ਨਾਜੀ ਤੁਹਾਡਾ ਮੈਂ ਐਡਵੋਕੇਟ ਅਮਰਜੀਤ ਸਿੰਘ ਜੀ ਇਹ ਬੱਚਾ ਬਲਜੀਤ ਸਿੰਘ ਜੀ ਦਾ ਮਰਡਰ ਹੈ ਜੀ ਮੇਰੇ ਪਿੰਡ ਦਾ ਹੀ ਆ ਹੁਣ ਬੜਾ ਬਰੂਟਲੀ ਇਸ ਪੀਸਫੁਲ ਇਲਾਕੇ ਦੇ ਵਿੱਚ ਬਹੁਤ ਮਾੜਾ ਜਿਹੜਾ ਇੱਕ ਬੜੀ ਘਟਨਾ ਵਾਪਰੀ ਹੈ ਬੜਾ ਦੁੱਖ ਹੈ ਕਿ ਬੱਚਾ ਚਾਰ ਦੀ ਸ਼ਾਮ ਤੋਂ ਲਾਪਤਾ ਹੋਇਆ ਅੱਜ ਇਹ ਮੈਨੂੰ ਅੱਜ 10 ਤਰੀਕ ਨੂੰ ਟ੍ਰੇਸ ਕਰ ਦਿੱਤਾ ਔਰ ਜਿਸ ਤਰ੍ਹਾਂ ਉਹਦੀ ਡੈਡ ਬੋਡੀ ਦੇ ਹਾਲਾਤ ਨੇ ਜਿਸ ਢੰਗ ਨਾਲ ਉਹਨੂੰ ਮਾਰਿਆ ਗਿਆ ਮੈਂ ਕਹਿੰਦਾ ਜੀ ਇਸ ਤੋਂ ਮੜਾ ਕੋਈ ਤਰੀਕਾ ਹੋ ਹੀ ਨਹੀਂ ਸਕਦਾ ਜਦ ਜਦਾਂ ਗੰਦਾ ਉਹਨਾਂ ਨੇ ਕ੍ਰਾਈਮ ਕੀਤਾ ਹੈ ਬੱਚਾ ਬਹੁਤ ਵਧੀਆ ਸੀ ਆਪਣਾ ਕੰਮ ਕਰਦਾ ਸੀ ਤੇ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਜੋ ਵੀ ਮੈਕਸਿਮਮ ਜੋ ਇੰਪ੍ਰਿਜ਼ਨਮੈਂਟ ਹੋਏਗੀ ਆਪਾਂ ਦਵਾਵਾਂਗੇ ਵੀ ਆਪਣਾ ਕੁਰਸੀਆਂ ਤੇ ਲੇਕਿਨ ਬਹੁਤ ਵੱਡਾ ਜਿਹੜਾ ਇਹਨਾਂ ਨੂੰ ਬਰੂਟਲੀ ਨੂੰ ਕਤਲ ਕਰਕੇ ਜਿਹੜਾ ਹੈ ਲੱਖ ਦੇ ਵਿੱਚ ਇਹਨਾਂ ਨੇ ਜਿਹੜਾ ਹੈ ਇੱਕ ਸਨਸਨੀ ਦਾ ਮਾਹੌਲ ਪੈਦਾ ਕਰਤਾ ਅੱਲਾਹ ਕੀ ਦਹਿਸ਼ਤ ਦਾ ਮਾਹੌਲ ਪੈਦਾ ਕਰਤਾ ਤੇ ਮੈਂ ਪੁਲਿਸ ਨੂੰ ਇਹ ਕਹਿਣਾ ਚਾਹਾਂਗਾ ਕਿ ਥੋੜਾ ਜਿਹਾ ਇਲਾਕੇ ਦੇ ਵਿੱਚ ਜਿਹੜਾ ਨਸ਼ੇ ਦਾ ਜਿਹੜਾ ਪ੍ਰਕੋਪ ਹੈ ਉਹ ਤੋਂ ਕਿਸੇ ਹੱਦ ਤੱਕ ਨੌਜਵਾਨਾਂ ਨੂੰ ਬਚਾਓ ਇਲਾਕੇ ਦੀ ਜਿਹੜੀ ਹੈ ਨੌਜਵਾਨੀ ਦਾ ਬਹੁਤ ਵੱਡਾ ਬੇੜਾ ਕਰਕਾ ਹੈ ਨਸ਼ਾ ਜਿਹੜਾ ਘਰ-ਘਰ ਤੇ ਜਿਹੜਾ ਵਿਕ ਰਿਹਾ ਉਹਨੇ ਇਲਾਕੇ ਨੂੰ ਬੜਾ ਤਬਾਹ ਕੀਤਾ ਜੀ ਤੇ ਗਾਂ ਵੀ ਮੈਂ ਪੁਲਿਸ ਕਪਤਾਨ ਨੂੰ ਵੀ ਆਪਣੇ ਮਕਮਾਂਗਾ ਵੀ ਨਸ਼ੇ ਵਾਲੇ ਪਾਸੇ ਧਿਆਨ ਦੇ ਨੌਜਵਾਨਾਂ ਦਾ ਬਹੁਤ ਵੱਡਾ ਜਿਹੜਾ ਆ ਉਹ એનર્ਜੀ ਜਿਹੜੀ ਹੈ ਵੇਸਟ ਹੋ ਰਹੀ ਹੈ ਔਰ ਦੇਸ਼ ਦਾ ਬੇੜਾ ਕਰਕ ਹੋ ਰਿਹਾ ਜੀ ਭਾਈ ਆ ਜੇਗੀ ਜੋ ਹਾਲਾਤ ਬੰਦੇ ਯਾਰੇ ਕੋਈ ਲੱਗੇ ਮੁੰਡੇ ਵੀ ਪੁਲਿਸ ਨੇ ਹਾਲਤ ਤੇ ਤਿੰਨ ਮੁੰਡੇ ਪਤਾ ਲੱਗਾ ਜੀ ਇੱਥੇ ਮੌਕੇ ਤੇ ਵੀ ਆਈ ਸੀ ਤਿੰਨ ਲੜਕੇ ਗ੍ਰਿਫਤਾਰ ਕੀਤੇ ਆ ਜਿਸ ਤਰ੍ਹਾਂ ਮੇਰੇ ਛੋਟੇ ਭਾਈ ਨੇ ਦੱਸਿਆ ਕਿ ਬਹੁਤ ਬਰੂਟਲੀ ਉਹਦੇ ਹਰ ਸਰੀਰ ਨੂੰ ਜਿਸ ਤਰ੍ਹਾਂ ਚੀਰ ਫੜ ਕੀਤੀ ਹੈ ਇਹ ਕੋਈ ਇੱਕ ਗਰੋ ਦਾ ਕੰਮ ਹੋ ਸਕਦਾ ਕੋਈ 5-7 ਬੰਦੇ ਇਹਦੇ ਇਨਵੋਲਵ ਹੋ ਸਕਦੇ ਕਿਉਂਕਿ ਇਹ ਵੀਡੀਓਜ਼ ਵੀ ਆ ਰਹੀਆਂ ਨੇ ਜਿਹਦੇ ਚ ਪਤਾ ਲੱਗ ਰਿਹਾ ਕਿ ਉਹ ਇੱਕ ਪੰਜ ਸੱਤ ਬੰਦਿਆਂ ਦੀ ਮਿਲੀ ਭੁਗਤਣਾ ਜਿਸ ਤਰ੍ਹਾਂ ਨਾਲ ਉਹਦੀ ਡੈੱਡ ਬੋਡੀ ਨੂੰ ਇੱਥੇ ਦਰਿਆਦ ਵਿੱਚ ਲਿਆ ਕੇ ਸੁੱਟਿਆ ਗਿਆ ਦੋ ਤਿੰਨ ਬੰਦੇ ਦੀ ਲਾਸ਼ ਨੂੰ ਚੋਕੀ ਨਹੀਂ ਸਕਦੇ ਇਹ ਇੱਕ ਵੱਡੇ ਗਰੋਹਾ ਕੰਮ ਹੈ ਅਸੀਂ ਕਹਾਂਗੇ ਪੁਲਿਸ ਤੇ ਗਲਤੀ ਸਾਰੀ ਤਹਿ ਤੱਕ ਜਾ ਕੇ ਅਸਲ ਜਿਹੜਾ ਕ੍ਰਾਈਮ ਹੈ ਉਹਨੂੰ ਬਾਹਰ ਲਿਆਵੇ ਔਰ ਜਿੰਨੇ ਵੀ ਦੋਸ਼ੀ ਨੇ ਇਸ ਕੇ ਚ ਉਹਨਾਂ ਨੂੰ ਸਾਰੇ ਨੂੰ ਫੜ ਕੇ ਅੰਦਰ ਦਵੇ ਇਹ ਜੀ ਪ੍ਰੀਪਲਾਨਾਂ ਦੀ ਕਰੋ ਨੂੰ ਉਥੋਂ ਪਿੰਡੋਂ ਮਡੇ ਨੂੰ ਲਿਆ ਕੇ ਬੜੇ ਪ੍ਰੀਪਲਾਨ ਤਰੀਕੇ ਦੇ ਨਾਲ ਇੱਥੇ ਇਧਰ ਲਿਆ ਕੇ ਉਹਨੂੰ ਮਾਰਿਆ ਆ ਔਰ ਬਿਲਕੁਲ ਪ੍ਰੀ ਬਾਤ ਪੈਰ ਬਣੇ ਉਹਦੇ ਹੱਥ ਵੀ ਪਿੱਛੇ ਨੂੰ ਬਣੇ ਲੱਤਾਂ ਬਣੀਆਂ ਨੇ ਇਹ ਮਤਲਬ ਰੀਪਲਾਨ ਕਿਸੇ ਗੈਂਗ ਨੇ ਮਾਰਿਆ ਇਹਨੂੰ ਜਿਹੜੇ ਨਸ਼ੇੜੀ ਗੈਂਗ ਤਕੜਾ ਕੋਈ ਗੈਂਗਾ ਤਿੰਨ ਚਾਰ ਬੰਦੇ ਨਹੀਂ ਵੀ ਜਿਆਦਾ ਬੰਦੇ ਦਾ ਹੱਥ ਹੋ ਸਕਦਾ ਜੋ ਮਾਰੇਗਾ ਕਿ ਉੱਥੇ ਹਾਲਾਤ ਲੱਗਦੇ ਨੇ ਕਿ ਪਹਿਲੇ ਨਸ਼ਾ ਉੱਤੇ ਆ ਜਾਣੇ ਬਿਲਕੁਲ ਜੀ ਇਹ ਤਾਂ ਸਾਡਾ ਮੁੰਡਾ ਤੇ ਨਸ਼ਾ ਵੈਸੇ ਕਰਦਾ ਨਹੀਂ ਸੀ ਲੇਕਿਨ ਇੱਥੋਂ ਜਿਹੜੇ ਇਸ ਪਿੰਡ ਦੇ ਲੋਕਾਂ ਤੋਂ ਸੁਣਨ ਤੋਂ ਪਤਾ ਲੱਗਾ ਜਿਹੜੇ ਕ੍ਰਿਮੀਨਲ ਜਿਹੜੇ ਪੜੇਗੇ ਨੇ ਉਹ ਨਸ਼ੇ ਦੇ ਆਦੀ ਸਨ ਔਰ ਲਗਾਤਾਰ ਸਰਕਾਰੀ ਜਿਹੜਾ ਉਹ ਨਸ਼ੇੜੀਆਂ ਗੁੜੀਆਂ ਖੰਦੇਵਰੀਆ ਦੇ ਸੇਲ ਵੀ ਕਰਦੇ ਰਿਹਾ ਔਰ ਨਸ਼ੇ ਦੇ ਬਹੁਤ ਵਡਿਆਦੀ ਸੀ ਔਰ ਉਹਨਾਂ ਦਾ ਬਕਾਇਦਾ ਤੌਰ ਤੇ ਕ੍ਰਿਮਨਲ ਹਿਸਟਰੀ ਵੀ ਆ ਅੱਗੇ ਨਸ਼ਿਆਂ ਦੇ ਵਿੱਚ ਇੱਕ ਦੋ ਬੰਦੇ ਜਿਹੜੇ ਉਹਨਾਂ ਜੋ ਅੰਦਰ ਵੀ ਰਹਿ ਕੇ ਆਏ ਨਹੀਂ ਔਰ ਜ਼ਮਾਨਤ ਦੇ ਬਾਹਰ ਨੇ ਸੋ ਇਹ ਸਾਰਾ ਦਾ ਸਾਰਾ ਜਿਹੜਾ ਗੱਲ ਆ ਇਹ ਨਸ਼ੇ ਕਰਕੇ ਹੀ ਆ ਸਾਰਾ ਜਿਹੜਾ ਇੱਕ ਕ੍ਰਾਈਮ ਵਾਪਰਿਆ ਸੋ ਅਸੀਂ ਦੁਬਾਰਾ ਇਹ ਗੱਲ ਕਹਿੰਦੇ ਆ ਕਿ ਨਸ਼ ਜਿਹੜਾ ਜੇ ਕ੍ਰਾਈਮ ਰੋਕਣਾ ਤੇ ਪਹਿਲਾਂ ਨਸ਼ਾ ਰੋਕੋ ਜੀ ਜੇ ਜਵਾਨੀ ਬਚਾਣੀ ਹੈ ਨਸ਼ਾ ਰੋਕੋ ਅਦਰਵਾਈਜ਼ ਤੇ ਬੇੜਾ ਗਰਕ ਤੇ ਜੀ ਨਿਚਲੀ ਬੜਾਈ ਤੋਂ ਮਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ ਜੋ ਉਹਦੀ ਉਮਰ 21-22 ਸਾਲ ਹੈ ਕਰੋਨਾਗਰ ਕੀਤਨ ਲਈ ਗਿਆ ਪਰ ਵਾਪਸ ਨਹੀਂ ਆਇਆ ਉਸੇ ਦੌਰਾਨ ਉਹਨਾਂ ਦਾ ਰੀਡੀ ਐਂਟਰੀ ਜਾਰੀ ਕਰਕੇ ਸਹਾਸ਼ੁਰਗ ਅਗਰ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀ ਕਿ ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕੀਤਾ ਵੇਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ ਇੱਕ ਮਕਦਮਾ ਨੰਬਰ 2 ਜਿਹੜਾ ਦਰਜ ਕੀਤਾ ਹੈ। ਥਾਣਾ ਸ਼ਾਪੁਰ ਕੰਡੀ ਦੇ ਵਿੱਚ ਅੰਡਰ ਸੈਕਸ਼ਨ ਜਿਹੜਾ 364 ਦੇ ਵਿੱਚ ਦਰਜ ਕੀਤਾ ਸੀਗਾ 34 ਆਈਪੀਸੀ ਦੇ। ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ। ਤਫ਼ਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਕੱਠਿਆਂ ਬੱਲੋਂ ਸ਼ਰਾਬ ਪੀਤੀ ਹੈ। ਕਿਤੇ ਸਿਵਾ ਸਟੋਨ ਕ੍ਰੈਸ਼ਰ ਆ ਜਿਹੜਾ ਬੇਆਬਾਦ ਪਿਆ। ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ੍ਹ ਕੇ ਇਹਨੂੰ ਕੁਰਸੀ ਦੇ ਵਿੱਚ ਬੰਨ੍ਹ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗਲਾ ਘੁੱਟ ਦਿੱਤਾ ਗਲਾ ਘੁੱਟਣ ਤੋਂ ਬਾਅਦ ਇਹਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਇਹ ਲਾਸ਼ ਰਿਕਵਰ ਕੀਤੀ ਹੈ ਤੇ ਤਿੰਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਇਹਨਾਂ ਦੇ ਨਾਂ ਨੇ ਓਮ ਓਮਰਾਜ ਇੱਕ ਦਾ ਨਾਂ ਦੂਜੇ ਦਾ ਦਲਵੀਰ ਕੁਮਾਰ ਹੈ ਤੇ ਜਨਾਂ ਦੇ ਸੰਸ ਸਿੰਘ ਹੈ ਕਿਨੇ ਜਿਹੜੇ ਸ਼ਹਿਰ ਸੰਨੀ थाना ਸਦਾਨਪੁਰ ਦੇ ਰਹਿਣ ਵਾਲੇ ਕਾਰਨ ਇਹਦਾ ਐਕਚੁਅਲੀ ਜਿਹੜਾ ਮੇਨੰਦ ਹੋਸੀ ਓਮਰਾਜ ਹੈਗਾ ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ ਮਰਨ ਵਾਲਾ ਮੁੰਡਾ ਉਹਨੂੰ ਇਹ ਸੱਕ ਸੀਗੇ ਜਿਹੜੀ ਲੇਡੀ ਆ ਉਹ ਮੇਰੇ ਨਾਲ ਦੋ ਤਿੰਨ ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ 'ਚ ਆ ਗਿਆ ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਨੇ ਕਤਲ